Punjab ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ Bathinda ਪੁਲਿਸ ਵੱਲੋਂ ਇੱਕ ਵਿਅਕਤੀ ਜੋ ਨਸ਼ਾ ਸਪਲਾਈ ਕਰਨ ਦਾ ਜਿਹੜਾ ਕੰਮ ਕਰ ਰਿਹਾ ਸੀ, ਉਸ ਵਿਅਕਤੀ ਨੂੰ Bathinda ਪੁਲਿਸ ਵੱਲੋਂ ਜਿਹੜਾ ਕਾਬੂ ਕੀਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਦਿਹਾਤੀ ਹਰਵਿੰਦਰ ਸਿੰਘ ਸਰਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਜੋ ਚਿੱਟਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀਗਾ, ਕੀ ਹੈ ਪੂਰਾ ਮਾਮਲਾ?
ਇਹ ਜੋ ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਦੀ ਰਹਿਨੁਮਾਈ 'ਚ ਸਾਡੀ ਕੱਲ ਇੱਕ ਪੈਟਰੋਲਿੰਗ ਪਾਰਟੀ ਸੀਗੀ ਪਥਰਾਲੇ ਚੌਂਕੀ ਦੀ। ਉਹ ਦੌਰਾਨੇ ਗਸ਼ਤ ਉਹਨਾਂ ਨੂੰ ਇੱਕ ਮੁੰਡਾ ਸ਼ੱਕੀ ਹਾਲਤ ਦੇ ਵਿੱਚ ਉਹਨਾਂ ਨੇ ਦੇਖਿਆ ਮੋਟਰਸਾਈਕਲ ਤੇ ਖੜਾ। ਸ਼ੱਕ ਦੀ ਬੁਨਿਆਦ ਤੇ ਜਦੋਂ ਰੋਕ ਕੇ ਉਹਨੂੰ ਚੈੱਕ ਕੀਤਾ ਤਾਂ ਉਹਦੇ ਚੈੱਕ ਕਰਨ ਤੇ ਤਕਰੀਬਨ 260 ਗ੍ਰਾਮ ਜਿਹੜੀ ਹੈਰੋਇਨ ਹੈ, ਚਿੱਟਾ ਕਹਿ ਦਿੰਦੇ ਆ ਜਿਹਨੂੰ, ਉਹ ਬਰਾਮਦ ਹੋਈ ਹੈਗੀ ਜੀ। ਉਹ ਲੜਕੇ ਦਾ ਜਦੋਂ ਨਾਂ ਪਤਾ ਪੁੱਛਿਆ ਤਾਂ ਉਹਦਾ ਨਾਂ ਅੰਮ੍ਰਿਤਪਾਲ ਸਿੰਘ ਅਲੀਅਸ ਪ੍ਰਿਥੀ, ਸਨ of Nahar Singh, ਵਾਸੀ ਗਲੀ ਨੰਬਰ 2.5, ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈਗਾ। ਤੇ ਹੀਰੋ ਹੋਂਡਾ ਮੋਟਰਸਾਈਕਲ ਤੇ ਉਹਨੂੰ ਕਾਬੂ ਕੀਤਾ ਗਿਆ ਹੈਗਾ।
ਸਰ, ਜੇ ਗੱਲ ਕਰੀਏ ਵਿਅਕਤੀ ਜੋ ਕਾਬੂ ਕੀਤਾ ਗਿਆ ਹੈ, ਕਿੰਨੇ ਟਾਈਮ ਤੋਂ ਚਿੱਟਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਇੱਕ ਵਾਰੀ ਤਾਂ ਵੀ, ਕਿਉਂਕਿ ਜਦੋਂ ਉਹਦੇ ਕੋਲ ਕਮਰਸ਼ੀਅਲ ਕੁਆਂਟੀਟੀ 'ਚ ਆ ਜਾਂਦਾ, ਇਹਨੂੰ ਅਸੀਂ ਕਮਰਸ਼ੀਅਲ ਕੁਆਂਟੀਟੀ ਕਹਿੰਦੇ ਆ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਚਿੱਟਾ ਮਿਲਿਆ ਤਾਂ ਹੋ ਸਕਦਾ ਇਹ ਕਾਫੀ ਲੰਬੇ ਸਮੇਂ ਤੋਂ ਕੰਮ ਕਰਦਾ ਹੋਵੇ, ਪਰ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਤੇ ਸਰ, ਇਹ ਕੰਮਕਾਰ ਕੀ ਕਰਦਾ ਹੈ ਬੇਸਿਕ?
ਕੁਛ ਨਹੀਂ ਜੀ, ਵਿਹਲਾ ਫ੍ਰੀ ਹੈਗਾ, ਕੋਈ ਕੰਮ ਨਹੀਂ ਕਰਦਾ, ਇਹੀ ਕੰਮ ਕਰਦਾ ਜੀ।
ਤੇ ਸਰ, ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਇਹਨੂੰ ਅੱਜ ਪੇਸ਼ ਕਰਾਂਗੇ ਜੀ, ਅੱਜ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ, ਪੁਲਿਸ ਰਿਮਾਂਡ ਲਵਾਂਗੇ ਇਹਦਾ, ਫਿਰ ਇਨਵੈਸਟੀਗੇਟ ਕਰਾਂਗੇ।
ਕੀ ਲੱਗਦਾ ਹੋਰ ਵੀ ਕੋਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਬਿਲਕੁਲ ਹੋ ਸਕਦਾ ਜੀ, ਬਿਲਕੁਲ। ਇਹ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਹੈ ਕਿ ਐਡੀ ਵੱਡੀ ਮਾਤਰਾ 'ਚ ਲੈ ਕੇ ਆ ਰਿਹਾ ਸੀਗਾ। ਇਹ ਵੀ ਪਤਾ ਕਰਾਂਗੇ ਕਿ ਸਪਲਾਈ ਕਿਹਨੂੰ ਕਰਦਾ, ਲੈ ਕੇ ਕਿੱਥੋਂ ਆਇਆ ਹੈਗਾ। ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਸਾਰਾ ਪਤਾ ਕਰਾਂਗੇ।
ਸਰ, ਇਸ ਤਰ੍ਹਾਂ ਦਾ ਜਿਹੜਾ ਨਸ਼ਾ ਸਪਲਾਈ ਕਰਨ ਦਾ ਕੰਮ ਕਰ ਰਿਹਾ, ਖਾਸ ਕਰਕੇ ਚਿੱਟੇ ਦਾ ਕੰਮ ਕਰ ਰਿਹਾ ਹੈ, ਉਹਨਾਂ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਇਹਦੇ ਵਿੱਚ ਦੇਖੋ, ਇਹ ਜਿਵੇਂ ਹੁਣ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਹੈ ਤਾਂ ਅਸੀਂ ਇਹਦੇ ਚ 68 ਐਫ ਧਾਰਾ ਹੈਗੀ ਜਿਹੜੀ, ਉਹਦੇ ਤਹਿਤ ਕੰਪੀਟੈਂਟ ਅਥਾਰਟੀ ਨੂੰ ਇਹਦੀ ਪ੍ਰਾਪਰਟੀ ਨੂੰ ਵੀ ਅਸੀਂ ਫ੍ਰੀਜ਼ ਕਰਾਵਾਂਗੇ। ਜਿਹੜੀ ਪ੍ਰਾਪਰਟੀ ਇਹਨੇ ਇਲੀਗਲੀ ਬਣਾਈ ਹੋਈ, ਕੋਈ ਇਹ ਤੋਂ ਲੈ ਕੇ ਬਣਾਈ ਹੋਈ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਇਹਦਾ ਕੇਸ ਬਣਾ ਕੇ ਭੇਜਾਂਗੇ, ਉਹ ਸਾਰੀ ਪ੍ਰਾਪਰਟੀ ਇਹਦੀ ਫ੍ਰੀਜ਼ ਹੋ ਜਾਊਗੀ। ਸਾਡਾ ਇਹੀ ਕਹਿਣਾ ਜੀ, ਜਾਂ ਤਾਂ ਮਾੜਾ ਕੰਮ ਛੱਡ ਦੇਣ, ਨਹੀਂ ਤਾਂ ਫਿਰ ਕਿਸੇ ਨੂੰ ਵੀ ਇਹ ਬਖਸ਼ਿਆ ਨਹੀਂ ਜਾਊਗਾ। ਕੋਈ ਵੀ ਜਿਹੜਾ ਕੋਈ ਮਾੜਾ ਕੰਮ ਕਰਦਾ ਹੈ, ਖਾਸ ਕਰਕੇ ਜਿਹੜਾ ਕੋਈ ਨਸ਼ਾ ਤਸਕਰੀ ਕਰਦਾ ਹੈਗਾ, ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ।
ਸਰ, ਹੋਰ ਵੀ ਕੋਈ ਵਿਅਕਤੀ ਇਹਦੇ ਨਾਲ ਸੀਗੇ ਕਿ ਇਕੱਲਾ ਹੀ ਸੀ ਇਹ?
ਇਹ ਫੜਿਆ ਤਾਂ ਅਸੀਂ ਇਕੱਲਾ ਹੀ ਹੈ ਜੀ, ਬਾਕੀ ਇਹ ਲੈ ਕੇ ਕਿੱਥੋਂ ਆਇਆ ਜਾਂ ਦਿੰਦਾ ਅੱਗੇ ਕਿਹਨੂੰ ਹੈਗਾ, ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਫੜਿਆ ਗਿਆ ਇਹ ਇਕੱਲਾ ਹੀ ਸੀਗਾ ਜੀ, ਬਿਲਕੁਲ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ ਦਿਹਾਤੀ ਹਰਵਿੰਦਰ ਸਿੰਘ ਸਰਾਂ, ਜਿਨ੍ਹਾਂ ਨੇ ਕਿਹਾ ਕਿ ਇਸ ਵਿਅਕਤੀ ਤੇ Bathinda ਪੁਲਿਸ ਵੱਲੋਂ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਉਹਨਾਂ ਨੇ ਨਸ਼ਾ ਸਪਲਾਈ ਕਰਨ ਵਾਲੇ ਵਿਅਕਤੀਆਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਕਿਸੇ ਵੀ ਕਿਸਮ ਤੇ ਨਸ਼ਾ ਸਪਲਾਈ ਕਰਨ ਵਾਲੇ ਵਿਅਕਤੀਆਂ ਨੂੰ Bathinda ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀਆਂ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ Bathinda ਪੁਲਿਸ ਵੱਲੋਂ ਇੱਕ ਵਿਅਕਤੀ ਜੋ ਨਸ਼ਾ ਸਪਲਾਈ ਕਰਨ ਦਾ ਜਿਹੜਾ ਕੰਮ ਕਰ ਰਿਹਾ ਸੀ, ਉਸ ਵਿਅਕਤੀ ਨੂੰ Bathinda ਪੁਲਿਸ ਵੱਲੋਂ ਜਿਹੜਾ ਕਾਬੂ ਕੀਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਦਿਹਾਤੀ ਹਰਵਿੰਦਰ ਸਿੰਘ ਸਰਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਜੋ ਚਿੱਟਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀਗਾ, ਕੀ ਹੈ ਪੂਰਾ ਮਾਮਲਾ?
ਇਹ ਜੋ ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਦੀ ਰਹਿਨੁਮਾਈ 'ਚ ਸਾਡੀ ਕੱਲ ਇੱਕ ਪੈਟਰੋਲਿੰਗ ਪਾਰਟੀ ਸੀਗੀ ਪਥਰਾਲੇ ਚੌਂਕੀ ਦੀ। ਉਹ ਦੌਰਾਨੇ ਗਸ਼ਤ ਉਹਨਾਂ ਨੂੰ ਇੱਕ ਮੁੰਡਾ ਸ਼ੱਕੀ ਹਾਲਤ ਦੇ ਵਿੱਚ ਉਹਨਾਂ ਨੇ ਦੇਖਿਆ ਮੋਟਰਸਾਈਕਲ ਤੇ ਖੜਾ। ਸ਼ੱਕ ਦੀ ਬੁਨਿਆਦ ਤੇ ਜਦੋਂ ਰੋਕ ਕੇ ਉਹਨੂੰ ਚੈੱਕ ਕੀਤਾ ਤਾਂ ਉਹਦੇ ਚੈੱਕ ਕਰਨ ਤੇ ਤਕਰੀਬਨ 260 ਗ੍ਰਾਮ ਜਿਹੜੀ ਹੈਰੋਇਨ ਹੈ, ਚਿੱਟਾ ਕਹਿ ਦਿੰਦੇ ਆ ਜਿਹਨੂੰ, ਉਹ ਬਰਾਮਦ ਹੋਈ ਹੈਗੀ ਜੀ। ਉਹ ਲੜਕੇ ਦਾ ਜਦੋਂ ਨਾਂ ਪਤਾ ਪੁੱਛਿਆ ਤਾਂ ਉਹਦਾ ਨਾਂ ਅੰਮ੍ਰਿਤਪਾਲ ਸਿੰਘ ਅਲਿਆਸ ਪ੍ਰਿਥੀ, ਸਨ of Nahar Singh, ਵਾਸੀ ਗਲੀ ਨੰਬਰ 2.5, ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈਗਾ। ਤੇ ਹੀਰੋ ਹੋਂਡਾ ਮੋਟਰਸਾਈਕਲ ਤੇ ਉਹਨੂੰ ਕਾਬੂ ਕੀਤਾ ਗਿਆ ਹੈਗਾ।
ਸਰ, ਜੇ ਗੱਲ ਕਰੀਏ ਵਿਅਕਤੀ ਜੋ ਕਾਬੂ ਕੀਤਾ ਗਿਆ ਹੈ, ਕਿੰਨੇ ਟਾਈਮ ਤੋਂ ਚਿੱਟਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਇੱਕ ਵਾਰੀ ਤਾਂ ਵੀ, ਕਿਉਂਕਿ ਜਦੋਂ ਉਹਦੇ ਕੋਲ ਕਮਰਸ਼ੀਅਲ ਕੁਆਂਟੀਟੀ 'ਚ ਆ ਜਾਂਦਾ, ਇਹਨੂੰ ਅਸੀਂ ਕਮਰਸ਼ੀਅਲ ਕੁਆਂਟੀਟੀ ਕਹਿੰਦੇ ਆ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਚਿੱਟਾ ਮਿਲਿਆ ਤਾਂ ਹੋ ਸਕਦਾ ਇਹ ਕਾਫੀ ਲੰਬੇ ਸਮੇਂ ਤੋਂ ਕੰਮ ਕਰਦਾ ਹੋਵੇ, ਪਰ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਤੇ ਸਰ, ਇਹ ਕੰਮਕਾਰ ਕੀ ਕਰਦਾ ਹੈ ਬੇਸਿਕ?
ਕੁਛ ਨਹੀਂ ਜੀ, ਵਿਹਲਾ ਫ੍ਰੀ ਹੈਗਾ, ਕੋਈ ਕੰਮ ਨਹੀਂ ਕਰਦਾ, ਇਹੀ ਕੰਮ ਕਰਦਾ ਜੀ।
ਤੇ ਸਰ, ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਇਹਨੂੰ ਅੱਜ ਪੇਸ਼ ਕਰਾਂਗੇ ਜੀ, ਅੱਜ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ, ਪੁਲਿਸ ਰਿਮਾਂਡ ਲਵਾਂਗੇ ਇਹਦਾ, ਫਿਰ ਇਨਵੈਸਟੀਗੇਟ ਕਰਾਂਗੇ।
ਕੀ ਲੱਗਦਾ ਹੋਰ ਵੀ ਕੋਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਬਿਲਕੁਲ ਹੋ ਸਕਦਾ ਜੀ, ਬਿਲਕੁਲ। ਇਹ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਹੈ ਕਿ ਐਡੀ ਵੱਡੀ ਮਾਤਰਾ 'ਚ ਲੈ ਕੇ ਆ ਰਿਹਾ ਸੀਗਾ। ਇਹ ਵੀ ਪਤਾ ਕਰਾਂਗੇ ਕਿ ਸਪਲਾਈ ਕਿਹਨੂੰ ਕਰਦਾ, ਲੈ ਕੇ ਕਿੱਥੋਂ ਆਇਆ ਹੈਗਾ। ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਸਾਰਾ ਪਤਾ ਕਰਾਂਗੇ।
ਸਰ, ਇਸ ਤਰ੍ਹਾਂ ਦਾ ਜਿਹੜਾ ਨਸ਼ਾ ਸਪਲਾਈ ਕਰਨ ਦਾ ਕੰਮ ਕਰ ਰਿਹਾ, ਖਾਸ ਕਰਕੇ ਚਿੱਟੇ ਦਾ ਕੰਮ ਕਰ ਰਿਹਾ ਹੈ, ਉਹਨਾਂ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਇਹਦੇ ਵਿੱਚ ਦੇਖੋ, ਇਹ ਜਿਵੇਂ ਹੁਣ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਹੈ ਤਾਂ ਅਸੀਂ ਇਹਦੇ 'ਚ 68 ਐਫ ਧਾਰਾ ਹੈਗੀ ਜਿਹੜੀ, ਉਹਦੇ ਤਹਿਤ ਕੰਪੀਟੈਂਟ ਅਥਾਰਟੀ ਨੂੰ ਇਹਦੀ ਪ੍ਰਾਪਰਟੀ ਨੂੰ ਵੀ ਅਸੀਂ ਫਰੀਜ਼ ਕਰਾਵਾਂਗੇ। ਜਿਹੜੀ ਪ੍ਰਾਪਰਟੀ ਇਹਨੇ ਇਲੀਗਲੀ ਬਣਾਈ ਹੋਈ ਕੋਈ ਇਹ ਤੋਂ ਲੈ ਕੇ ਬਣਾਈ ਹੋਈ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਇਹਦਾ ਕੇਸ ਬਣਾ ਕੇ ਭੇਜਾਂਗੇ, ਉਹ ਸਾਰੀ ਪ੍ਰਾਪਰਟੀ ਇਹਦੀ ਫਰੀਜ਼ ਹੋ ਜਾਊਗੀ। ਸਾਡਾ ਇਹੀ ਕਹਿਣਾ ਜੀ, ਜਾਂ ਤਾਂ ਮਾੜਾ ਕੰਮ ਛੱਡ ਦੇਣ, ਨਹੀਂ ਤਾਂ ਫਿਰ ਕਿਸੇ ਨੂੰ ਵੀ ਇਹ ਬਖਸ਼ਿਆ ਨਹੀਂ ਜਾਊਗਾ। ਕੋਈ ਵੀ ਜਿਹੜਾ ਕੋਈ ਮਾੜਾ ਕੰਮ ਕਰਦਾ ਹੈ, ਖਾਸ ਕਰਕੇ ਜਿਹੜਾ ਕੋਈ ਨਸ਼ਾ ਤਸਕਰੀ ਕਰਦਾ ਹੈਗਾ, ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ।
ਸਰ, ਹੋਰ ਵੀ ਕੋਈ ਵਿਅਕਤੀ ਇਹਦੇ ਨਾਲ ਸੀਗੇ ਕਿ ਇਕੱਲਾ ਹੀ ਸੀ ਇਹ?
ਇਹ ਫੜਿਆ ਤਾਂ ਅਸੀਂ ਇਕੱਲਾ ਹੀ ਹੈ ਜੀ, ਬਾਕੀ ਇਹ ਲੈ ਕੇ ਕਿੱਥੋਂ ਆਇਆ ਜਾਂ ਦਿੰਦਾ ਅੱਗੇ ਕਿਹਨੂੰ ਹੈਗਾ, ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਫੜਿਆ ਗਿਆ ਇਹ ਇਕੱਲਾ ਹੀ ਸੀਗਾ ਜੀ ਬਿਲਕੁਲ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ ਦਿਹਾਤੀ ਹਰਵਿੰਦਰ ਸਿੰਘ ਸਰਾਂ, ਜਿਨ੍ਹਾਂ ਨੇ ਕਿਹਾ ਕਿ ਇਸ ਵਿਅਕਤੀ ਤੇ Bathinda ਪੁਲਿਸ ਵੱਲੋਂ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਨਸ਼ਾ ਸਪਲਾਈ ਕਰਨ ਵਾਲੇ ਵਿਅਕਤੀਆਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਕਿਸੇ ਵੀ ਕਿਸਮ ਤੇ ਨਸ਼ਾ ਸਪਲਾਈ ਕਰਨ ਵਾਲੇ ਵਿਅਕਤੀਆਂ ਨੂੰ Bathinda ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀਆਂ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ Bathinda ਪੁਲਿਸ ਵੱਲੋਂ ਇੱਕ ਵਿਅਕਤੀ ਜੋ ਨਸ਼ਾ ਸਪਲਾਈ ਕਰਨ ਦਾ ਜਿਹੜਾ ਕੰਮ ਕਰ ਰਿਹਾ ਸੀ, ਉਸ ਵਿਅਕਤੀ ਨੂੰ Bathinda ਪੁਲਿਸ ਵੱਲੋਂ ਜਿਹੜਾ ਕਾਬੂ ਕੀਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਦਿਹਾਤੀ ਹਰਵਿੰਦਰ ਸਿੰਘ ਸਰਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਜੋ ਚਿੱਟਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀਗਾ, ਕੀ ਹੈ ਪੂਰਾ ਮਾਮਲਾ?
ਇਹ ਜੋ ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਦੀ ਰਹਿਨੁਮਾਈ 'ਚ ਸਾਡੀ ਕੱਲ ਇੱਕ ਪੈਟਰੋਲਿੰਗ ਪਾਰਟੀ ਸੀਗੀ ਪਥਰਾਲੇ ਚੌਂਕੀ ਦੀ। ਉਹ ਦੌਰਾਨੇ ਗਸ਼ਤ ਉਹਨਾਂ ਨੂੰ ਇੱਕ ਮੁੰਡਾ ਸ਼ੱਕੀ ਹਾਲਤ ਦੇ ਵਿੱਚ ਉਹਨਾਂ ਨੇ ਦੇਖਿਆ ਮੋਟਰਸਾਈਕਲ ਤੇ ਖੜਾ। ਸ਼ੱਕ ਦੀ ਬੁਨਿਆਦ ਤੇ ਜਦੋਂ ਰੋਕ ਕੇ ਉਹਨੂੰ ਚੈੱਕ ਕੀਤਾ ਤਾਂ ਉਹਦੇ ਚੈੱਕ ਕਰਨ ਤੇ ਤਕਰੀਬਨ 260 ਗ੍ਰਾਮ ਜਿਹੜੀ ਹੈਰੋਇਨ ਹੈ, ਚਿੱਟਾ ਕਹਿ ਦਿੰਦੇ ਆ ਜਿਹਨੂੰ, ਉਹ ਬਰਾਮਦ ਹੋਈ ਹੈਗੀ ਜੀ। ਉਹ ਲੜਕੇ ਦਾ ਜਦੋਂ ਨਾਂ ਪਤਾ ਪੁੱਛਿਆ ਤਾਂ ਉਹਦਾ ਨਾਂ ਅੰਮ੍ਰਿਤਪਾਲ ਸਿੰਘ ਅਲੀਅਸ ਪ੍ਰਿਥੀ, ਸਨ of Nahar Singh, ਵਾਸੀ ਗਲੀ ਨੰਬਰ 2.5, ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈਗਾ। ਤੇ ਹੀਰੋ ਹੋਂਡਾ ਮੋਟਰਸਾਈਕਲ ਤੇ ਉਹਨੂੰ ਕਾਬੂ ਕੀਤਾ ਗਿਆ ਹੈਗਾ।
ਸਰ, ਜੇ ਗੱਲ ਕਰੀਏ ਵਿਅਕਤੀ ਜੋ ਕਾਬੂ ਕੀਤਾ ਗਿਆ ਹੈ, ਕਿੰਨੇ ਟਾਈਮ ਤੋਂ ਚਿੱਟਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਇੱਕ ਵਾਰੀ ਤਾਂ ਵੀ, ਕਿਉਂਕਿ ਜਦੋਂ ਉਹਦੇ ਕੋਲ ਕਮਰਸ਼ੀਅਲ ਕੁਆਂਟੀਟੀ 'ਚ ਆ ਜਾਂਦਾ, ਇਹਨੂੰ ਅਸੀਂ ਕਮਰਸ਼ੀਅਲ ਕੁਆਂਟੀਟੀ ਕਹਿੰਦੇ ਆ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਚਿੱਟਾ ਮਿਲਿਆ ਤਾਂ ਹੋ ਸਕਦਾ ਇਹ ਕਾਫੀ ਲੰਬੇ ਸਮੇਂ ਤੋਂ ਕੰਮ ਕਰਦਾ ਹੋਵੇ, ਪਰ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਤੇ ਸਰ, ਇਹ ਕੰਮਕਾਰ ਕੀ ਕਰਦਾ ਹੈ ਬੇਸਿਕ?
ਕੁਛ ਨਹੀਂ ਜੀ, ਵਿਹਲਾ ਫ੍ਰੀ ਹੈਗਾ, ਕੋਈ ਕੰਮ ਨਹੀਂ ਕਰਦਾ, ਇਹੀ ਕੰਮ ਕਰਦਾ ਜੀ।
ਤੇ ਸਰ, ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਇਹਨੂੰ ਅੱਜ ਪੇਸ਼ ਕਰਾਂਗੇ ਜੀ, ਅੱਜ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ, ਪੁਲਿਸ ਰਿਮਾਂਡ ਲਵਾਂਗੇ ਇਹਦਾ, ਫਿਰ ਇਨਵੈਸਟੀਗੇਟ ਕਰਾਂਗੇ।
ਕੀ ਲੱਗਦਾ ਹੋਰ ਵੀ ਕੋਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਬਿਲਕੁਲ ਹੋ ਸਕਦਾ ਜੀ, ਬਿਲਕੁਲ। ਇਹ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਹੈ ਕਿ ਏਡੀ ਵੱਡੀ ਮਾਤਰਾ 'ਚ ਲੈ ਕੇ ਆ ਰਿਹਾ ਸੀਗਾ। ਇਹ ਵੀ ਪਤਾ ਕਰਾਂਗੇ ਕਿ ਸਪਲਾਈ ਕਿਹਨੂੰ ਕਰਦਾ, ਲੈ ਕੇ ਕਿੱਥੋਂ ਆਇਆ ਹੈਗਾ। ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਸਾਰਾ ਪਤਾ ਕਰਾਂਗੇ।
ਸਰ, ਇਸ ਤਰ੍ਹਾਂ ਦਾ ਜਿਹੜਾ ਨਸ਼ਾ ਸਪਲਾਈ ਕਰਨ ਦਾ ਕੰਮ ਕਰ ਰਿਹਾ, ਖਾਸ ਕਰਕੇ ਚਿੱਟੇ ਦਾ ਕੰਮ ਕਰ ਰਿਹਾ ਹੈ, ਉਹਨਾਂ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਇਹਦੇ ਵਿੱਚ ਦੇਖੋ, ਇਹ ਜਿਵੇਂ ਹੁਣ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਹੈ ਤਾਂ ਅਸੀਂ ਇਹਦੇ 'ਚ 68 ਐਫ ਧਾਰਾ ਹੈਗੀ ਜਿਹੜੀ, ਉਹਦੇ ਤਹਿਤ ਕੰਪੀਟੈਂਟ ਅਥਾਰਟੀ ਨੂੰ ਇਹਦੀ ਪ੍ਰਾਪਰਟੀ ਨੂੰ ਵੀ ਅਸੀਂ ਫ੍ਰੀਜ਼ ਕਰਾਵਾਂਗੇ। ਜਿਹੜੀ ਪ੍ਰਾਪਰਟੀ ਇਹਨੇ ਇਲੀਗਲੀ ਬਣਾਈ ਹੋਈ, ਕੋਈ ਇਹ ਤੋਂ ਲੈ ਕੇ ਬਣਾਈ ਹੋਈ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਜਿਹੜਾ ਕੇਸ ਬਣਾ ਕੇ ਭੇਜਾਂਗੇ, ਉਹ ਸਾਰੀ ਪ੍ਰਾਪਰਟੀ ਇਹਦੀ ਫ੍ਰੀਜ਼ ਹੋ ਜਾਊਗੀ। ਸਾਡਾ ਇਹੀ ਕਹਿਣਾ ਜੀ, ਜਾਂ ਤਾਂ ਮਾੜਾ ਕੰਮ ਛੱਡ ਦੇਣ, ਨਹੀਂ ਤਾਂ ਫਿਰ ਕਿਸੇ ਨੂੰ ਵੀ ਇਹ ਬਖਸ਼ਿਆ ਨਹੀਂ ਜਾਊਗਾ। ਕੋਈ ਵੀ ਜਿਹੜਾ ਕੋਈ ਮਾੜਾ ਕੰਮ ਕਰਦਾ ਹੈ, ਖਾਸ ਕਰਕੇ ਜਿਹੜਾ ਕੋਈ ਨਸ਼ਾ ਤਸਕਰੀ ਕਰਦਾ ਹੈਗਾ, ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ।
ਸਰ, ਹੋਰ ਵੀ ਕੋਈ ਵਿਅਕਤੀ ਇਹਦੇ ਨਾਲ ਸੀਗੇ ਕਿ ਇਕੱਲਾ ਹੀ ਸੀ ਇਹ?
ਇਹ ਫੜਿਆ ਤਾਂ ਅਸੀਂ ਇਕੱਲਾ ਹੀ ਹੈ ਜੀ, ਬਾਕੀ ਇਹ ਲੈ ਕੇ ਕਿੱਥੋਂ ਆਇਆ ਜਾਂ ਦਿੰਦਾ ਅੱਗੇ ਕਿਹਨੂੰ ਹੈਗਾ, ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਫੜਿਆ ਗਿਆ ਇਹ ਇਕੱਲਾ ਹੀ ਸੀਗਾ ਜੀ ਬਿਲਕੁਲ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ ਦਿਹਾਤੀ ਹਰਵਿੰਦਰ ਸਿੰਘ ਸਰਾਂ, ਜਿਨ੍ਹਾਂ ਨੇ ਕਿਹਾ ਕਿ ਇਸ ਵਿਅਕਤੀ ਤੇ Bathinda ਪੁਲਿਸ ਵੱਲੋਂ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਉਹਨਾਂ ਨੇ ਨਸ਼ਾ ਸਪਲਾਈ ਕਰਨ ਵਾਲੇ ਵਿਅਕਤੀਆਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਕਿਸੇ ਵੀ ਕਿਸਮ ਤੇ ਨਸ਼ਾ ਸਪਲਾਈ ਕਰਨ ਵਾਲੇ ਵਿਅਕਤੀਆਂ ਨੂੰ Bathinda ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀਆਂ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਕੈਮਰਾਮੈਨ ਸੋਜਲ ਦੇ ਨਾਲ ਮਨੋਜ ਚਰਖੀਵਾਲ, dainik savera ਟੀਵੀ, ਬਠਿੰਡਾ।